ਬੀਬੀ ਹਰਸ਼ਰਨ ਕੌਰ ਜੀ ਆਪਣੀ ਮਾਤਾ ਜੀ ਨਾਲ ਅਰਦਾਸ ਕਰਨ ਤੋਂ ਬਾਅਦ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਚਾਲੇ ਪਾਉਂਦੇ ਹਨ। ਇੱਥੇ ਆਣ ਕੇ ਉਹ ਵੇਖਦੇ ਹਨ, ਲਾਸ਼ਾਂ ਦੇ ਢੇਰ ਲੱਗੇ ਹੋਏ ਸਨ, ਪਰ ਸਿੱਖਾਂ ਦੀ ਪਹਿਚਾਣ ਅਲੱਗ ਸੀ। ਨੀਲੇ ਬਾਣੇ ਪਾਏ ਹੋਏ ਸਨ, ਗੋਲ ਦਸਤਾਰਾਂ ਸਜਾਈਆਂ ਹੋਈਆਂ ਸਨ। ਉਹ ਜਦੋਂ ਵੀ ਕਿਸੇ ਭਾਈ ਦੇ ਕੋਲ ਬਹਿੰਦੇ, ਵਾਹਿਗੁਰੂ ਜੀ ਦਾ ਸਿਮਰਨ ਕਰਦੇ। ਉਹਨਾਂ ਦੇ ਕੋਲ ਇੱਕ ਕੱਪੜਾ ਸੀ, ਜਿਸ ਨਾਲ ਉਹ ਸਾਰਿਆਂ ਦੇ ਮੂੰਹ ਸਾਫ਼ ਕਰਦੇ ਸਨ। ਪਾਵਨ ਦੇਹਾਂ ਨੂੰ ਉਹ ਇੱਕ ਜਗ੍ਹਾ ਇਕੱਤਰਿਤ ਕਰਦੇ ਹਨ ਤਾਂ ਕਿ ਸੰਸਕਾਰ ਸਹੀ ਢੰਗ ਨਾਲ ਹੋ ਸਕੇ ਤੇ ਜਲਦੀ ਹੋ ਸਕੇ। ਇਹਨਾਂ ਦੇ ਵਿੱਚ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸਨ। ਫਿਰ ਉਹ ਜੰਗਲ ਦੇ ਵਿੱਚ ਜਾ ਕੇ ਲੱਕੜਾਂ ਇਕੱਠੀਆਂ ਕਰਦੇ ਹਨ। ਉਹ ਇੱਕ ਲੱਕੜ ਉਠਾਉਂਦੇ ਹਨ ਅਤੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹਨ। ਇੱਥੇ ਆਣ ਕੇ ਉਹ ਚਿਤਾ ਨੂੰ ਅੱਗ ਲਗਾ ਦਿੰਦੇ ਹਨ। ਅਗਨੀ ਭੇਟ ਕਰਨ ਤੋਂ ਬਾਅਦ ਜਦੋਂ ਧੂੰਆਂ ਉੱਤੇ ਉੱਠਦਾ ਹੈ, ਮੁਗਲ ਸਲਤਨਤ ਦੇ ਪਹਿਰੇਦਾਰ ਉਹਨਾਂ ਦੇ ਕੋਲ ਜਾਂਦੇ ਹਨ ਅਤੇ ਵੇਖਦੇ ਹਨ ਕਿ ਚਿਤਾ ਦੇ ਕੋਲ ਇੱਕ ਬੀਬੀ ਖੜ੍ਹੀ ਪਾਠ ਕਰ ਰਹੀ ਹੈ ਅਤੇ ਹੁਕਮ ਕਰਦੇ ਹਨ ਕਿ ਉਹਨਾਂ ਨੂੰ ਫੜਿਆ ਜਾਵੇ।
Download ShareChat.